50000 ਦੀ ਦਵਾਈ ਖਾ ਲਿਓ ਬਸ ਇਹ ਤੁਸੀਂ ਹੁਣ 50 ਨਾ ਕਰ ਲੈ ਲੈ ਫੜ ਚਾ ਚੱਲ ਤੈਨੂੰ ਮੈਂ ਸਹੀ ਸਮਝਾਉਂ ਤੈ ਜਦੋਂ ਇੱਥੋਂ ਨਾ ਮਲਾ ਮੈਂ ਉੱਠਿਆ ਨਾ ਉੱਠ ਕੇ ਤੂੰ ਮੈਨੂੰ ਗਈ ਠਾਈ ਮੈਨੂੰ ਚਾਹ ਪੀ ਲਾ ਵੇ ਆਇਆ ਪਹਿਲਾਂ ਤਨਸ਼ਲੀ ਬਾਟੇਉਂ ਕੇ ਮੈਂ ਕਿਹਾ ਤੂੰ ਬਣਾਤੀ ਅੱਜ ਇੰਨੀ ਲੇਟ ਕਰਤੀ ਚ ਨਾਲੇ ਮੈਂ ਹਜੇ ਇਧਰ ਆ ਮੇਰਾ ਮੂੰਹ ਲੈ ਫੜ ਲੈ ਹੁਣ ਨਾ ਤਤੀ ਲੱਗ ਜਾਂਦੇ ਨੇ 5 ਮਿੰਟਾਂ ਨਾਲ ਜਾਨ ਨਿਕਲ ਜੇ ਹਾਂ ਜਦੋਂ ਮੈਂ ਇੱਥੇ ਝਾਕਿਆ ਨਾ ਮੈਂ ਮੈਂ ਤੂੰ ਐਂ ਜੀ ਬੋਲੀਂ ਜੇ ਗੁੱਛ ਚੱਜਣਾ ਬੋਲ ਪਾ ਹਾਂ ਮੈਂ ਕਿਹਾ ਚੱਜਣਾ ਬੋਲ ਪਾ ਤੇ ਉੱਥੇ ਦੰਦ ਨਿਕਲ ਠੀਕ ਐ ਦੰਦ ਨਿਕਲ ਹਾਂ ਕਿਉਂ ਦੰਦ ਇਹੜੇ ਡਰਾਇਆ ਕੌਣ ਡਰਾਉਣ ਨੂੰ ਦੱਸਵਾ ਕੀ ਕਰਤਾ ਮੈਂ ਮੈਂ ਤਾਂ ਮੂੰਹ ਰੱਖਿਆ ਈ ਦੋਕਾ ਜਿਹਾ ਖੇਦਾ ਕਰਤੇ ਇਹ ਮੂੰਹ ਦੋਕਾ ਇਹਦਾ ਆ ਵੀ ਗਿਆ ਸਹੀ ਐ ਠੀਕ ਐ ਠੀਕ ਹੈ ਚੱਲ ਆ ਲੈ ਇਹਨਾਂ ਮਾਸੇ ਨਾਲ ਚੱਲੀ ਚੱਲ ਡੜੀ ਪਾ ਜਾ ਪਾ ਜਾ ਦੋ ਕਲੋਜ ਲਾ ਗਏ ਹੈ ਦੋ ਕਲੋਜ ਲਾ ਕੇ ਡਾਪਾ ਤੇ ਮੈਡਮ ਤੇ ਕਰਾਉਗਾ ਕਲੋਜ ਕੇਰਾ ਕੇਰਾ ਸਾਰਾ ਕੱਢ ਦੇ ਤੇਰਾ ਵਾਤਰ ਵਾਤਰ ਰੱਖੋਗੇ ਮੈਂ ਕੁਛ ਕੱਜ ਨਾ ਬੋਲ ਸਰ ਹਾਂ ਓ ਮਕੋਨੇ ਕਿਹਾ ਤੇ ਵੀ ਘੱਟ ਬੋਲੀ ਤੇ ਕਹੇ ਦੀ ਫਿਰ ਤਾਂ ਰੋਜ ਲਵਾਇਆ ਕਰ ਦੇਖ ਮੈਂ ਉਹਨਾਂ ਤਾਂ ਕੋਟ ਸੂਟ ਲੈ ਆ ਦਿਨਾ ਵਾ ਕੀ ਲੈ ਆ ਦੀ ਸੂਟ ਲੈ ਦੇਨਾ ਵਾ ਪਹਿਲਾਂ ਮੈਂ ਤਾਂ ਬੋਲੂਗਾ ਕਿ ਚੱਲੂਗਾ ਚੱਲੂਗਾ ਕੀ ਕਰ ਕੇ ਮੈਂ ਜੀ ਲੈ ਹੁਣ ਭਈਆ ਬਸ ਚੱਲਣਾ ਨਹੀਂ ਉੱਥੂ ਕਰ ਸਵਾਦ ਹੁੰਦੇ ਆ ਨਾ ਰੋਟੀ ਇਹਦਾ ਕਹਦਾ ਮੈਂ ਮਿਲ ਕੇ ਕਹੂੰਗਾ ਮਿਲ ਕੀ ਕਹੂੰਗਾ ਮੈਂ ਇਹਨੂੰ ਕਿਹੜਾ ਸ਼ੋਕਰਾ ਓਏ ਤੁਸੀਂ ਮਿਲ ਕੇ ਮੈਂ ਕਰੀ ਆਉਣੇ ਹੁਣ ਕੀ ਫੋਨ ਕੀਤਾ ਹੋਇਆ ਫਿਰ ਮਿਲਾਂਗੇ ਅੱਡ ਹਾਂ ਮੈਂ ਉੱਥੇ ਮਿਲਾਂਗੇ ਇਹ ਕਹੂਗਾ ਆ ਜਾਂਦਾ ਮੈਂ ਬੰਬਰ ਮੈਂ ਬੰਬਰ ਆਇਆ ਤੂੰ ਗਿਆ ਨਹੀਂਗਾ ਹਾਂ ਇਹ ਤੂੰ ਜਾਈ ਜਾਂਦੇ ਆ ਸਾਰੇ ਪਿੰਡ ਨੂੰ ਕਹਿਣਾ ਮਾੜੀ ਮੋਟੀ ਕਰ ਲੈ ਤੁਸੀਂ ਚੱਲੋ ਮੈਂ ਆਇਆ ਹਾਂ ਹਾਂ ਉੱਥੇ ਬਸ ਗੱਲਾਂ ਕਰਕੇ ਤੁਸੀਂ ਚੱਲੋ ਮੈਂ ਆਉਣਾ ਐਨਾ ਕਹਿਦੀ ਵਿਚਰੀ ਇਹ ਜ਼ਰੂਰ ਕਹਿਦੀ ਇਹ ਤੋਂ ਪਹਿਲਾਂ ਕਿ ਤੂੰ ਤਾਂ ਨਹੀਂ ਕੋਈ ਪੰਗਾ ਛੇੜਿਆ ਕੱਪੜੇ ਆ ਪਾਈ ਫਿਰਦੀ ਆ ਹੂੰ ਸਮਝ ਗਿਆ ਮੇਰੀ ਗੱਲ ਨੂੰ ਇਹਨਾਂ ਤੋਂ ਪਹਿਲਾਂ ਇਦੋਂ ਇਹ ਤੁਮ ਮਿਲਣ ਤੋਂ ਪਹਿਲਾਂ ਇਹ ਗੱਲਾਂ ਫਿਰ ਇਹ ਮਿਲੂਗਾ ਇਹ ਗੱਲ ਉੱਥੇ ਜਾ ਲਵੂ ਫਿਰ ਤੂੰ ਇਹਨੂੰ ਇਹ ਪੁੱਛ ਲਈ ਵੀ ਖੈਰ ਹੈ ਤੂੰ ਕਿਹਦੀ ਖੈਰ ਝੱਡ ਉੱਥੇ ਚੰਦ ਕੀ ਪਤਾ ਲੱਗੂ ਹਾਂ ਤੂੰ ਆਪ ਉੱਜਾ ਹੋਇਆ ਕਹਿੰਦਾ ਸਰਪੰਚ ਨੇ ਨਹੀਂ ਫੂ ਮਾੜਾ ਜੰਗਾ ਕੰਮ ਕਰਤਾ ਹੂੰ ਸਰਪੰਚ ਨੇ ਨਹੀਂ ਮਾੜਾ ਜੰਗਾ ਦਾ ਪਤਾ ਨਹੀਂ ਪਰ ਚੰਨ ਜ਼ਰੂਰ ਚੜਾਤਾ ਹਾਂ ਇਹ ਕਹ ਤੂੰ ਕੀ ਨੇ ਉੱਥੇ ਜਾ ਕੇ ਪਤਾ ਲੱਗੂ ਚੱਲਿਆ ਪਤੀ ਨਾ ਲੱਗੇ ਵੀ ਸਰਪੰਚ ਨੇ ਕੀਤਾ ਕਿ ਕੀ ਨੇ ਚਲੋ ਚਲ ਜਾਓ ਬੜਾ ਤੂੰ ਪੁੱਛਣਾ ਯਾਰ ਮੈਨੂੰ ਤਾਂ ਭਰਾਵਾ ਪਤਾ ਨਹੀਂ ਤਾਂ ਪਤਾ ਹੀ ਲੱਗੂ ਹੁਣ ਇਹਨੇ ਜਦ ਤੂੰ ਕਹੇ ਕਹ ਬਾਬਾ ਤੂੰ ਦੱਸ ਦੇ ਮੈਂ ਫਿਰ ਇੱਥੇ ਗਏ ਹਾਂ ਬਾਪੂ ਨੂੰ ਪਤਾ ਹੈ ਪਾਪੂ ਦੱਸ ਦੇ ਫਿਰ ਇਹਨੂੰ ਛੇੜ ਤੂੰ ਆ ਫਿਰ ਮੈਂ ਆਈ ਕਿ ਹਵਲੇ ਹਾਰੀਗਾ ਆਹੀ ਨਹੀਂ ਹੈ ਹੋਈਏ ਇੱਕ ਵਾਰ ਹੋਰ ਕਰ ਦਿੰਨੇ ਆਂ ਅਸੀਂ ਗੱਲਾਂ ਹੋਈਆਂ ਪੰਜ ਤੇ ਪੰਜ ਨਹੀਂ ਵਜੇ ਅੱਗੇ ਪਿੱਛੇ ਹੋਊਗਾ ਉਹ ਵੱਖਰੀ ਗੱਲ ਆ ਕਰਾ ਕਰਾਉ ਕਰਾ ਹਮਾਰਾ ਸਮਾਰਕ ਕਰਾਉ ਦੁਬਾਰਾ ਲਾ ਜੇ ਬੰਦੇ ਨੇ ਚੋਰੀ ਕੀਤੀ ਹੋਵੇ ਫਿਰ ਤਾਂ ਕੁੱਟਮਾਰ ਕਰ ਦੇ ਮਾਰੀ ਮੋਟੀ ਜਾਂ ਪੁਲਿਸ ਨੂੰ ਫੜਾ ਦੇ ਤੇ ਜੇ ਬੰਦੇ ਨੇ ਆਸਕੀ ਕੀਤੀ ਹੋਵੇ ਫੇਰ ਫાંਸੀ ਬਣਦੀ ਆ ਸਰਪੰਚਾ ਫੇਰ ਫાંਸੀ ਬਣਦੀ ਆ ਫੇਰ ਤਾਂ ਫਿਰ ਤੁਰ ਗਈ ਕਿਉਂ ਮੈਂ ਫਿਰ ਬਣਦੀ ਆ ਨਾ ਕਾਨੂੰਨ ਬਣਦੀ ਆ ਇਹ ਦੂ ਵੀ ਵੱਡੀ ਹਾਂ ਇੱਕ ਇੱਕਾ ਇਹ ਦੂ ਵੀ ਵੱਡੀ ਕੁਝ ਨਹੀਂ ਹੁੰਦਾ ਇਹ ਦੂ ਵੀ ਵੱਡੀ ਬਣਦੀ ਆ ਕਦੇ ਤੇ ਬਿਠਾ ਕੇ ਇਸ ਤਰ੍ਹਾਂ ਦਾ ਹਾਰ ਤਾਇਆ ਤੂਤ ਵਾਲਾ ਹਾਂ ਆ ਦਾ ਜਿਆਦਾ ਨਹੀਂ ਹੋਗਾ ਮਨਗਰ ਚਲੋ ਬਗਲੋਂ ਫਾਸੇ ਲੌਕੀ ਆ ਪਰ ਪਰ ਛੋੜ ਨਾ ਚੱਲ ਚਲੋ ਲਾਓ ਵੀ ਦਾਸ ਨਾ ਤੇਰੇ ਬਾਹਰ ਹੀ ਇੱਕ ਲੜਕੀ ਐ ਪੁੱਛੰਦੀ ਗਰੀ ਪੰਚਾਇਤੀ ਵਡੇ ਨੇ ਸਾਹਮਣੇ ਦੱਸੂ ਮੈਂ ਇਹ ਕਹਿੰਦਾ ਸੀ پیچھے ਬੰਦਾ ਚੋਰੀ ਕਰੇ ਕੁਣ ਕੀ ਸਜਵਣ ਦੀ ਹੈ ਫਾਂਸੀ ਦੇ ਦੇ ਓ ਚੋਰੀ ਨਾ ਕਹਿ ਗਲਤੀ ਨਹੀਂ ਕੀਤੀ ਗਲਤੀ ਨਹੀਂ ਕੀਤੀ ਦੁਵਾਇ ਦੁਵਾਇ ਦੱਸਣਾ ਤੇਰੇ ਜਿਆਦਾ ਕਿ ਲੱਗੀਆਂ ਪੁੱਤਣ ਦੀ ਮੈਂ ਨੂੰਏ ਕਹ ਦੱਸ ਸਾਡੀ ਪੰਚਾਇਤ ਦੀ ਬੱਚੀ ਚਲ ਦੱਸਣਾ ਤੇਰੇ ਬਾੜੀਆਂ ਕਿ ਲੱਗੀਆਂ ਪੁੱਤਣ ਦੀ ਸਾਡੀ ਪੰਚਾਇਤ ਦੀ ਬੱਚੀ ਐ ਇਹ ਵੀ ਸੁਣੂਗੀ ਮਾਝ ਨੂੰ ਆਇਆ ਕਹਦਾ ਸੀ ਭੀਜੇ ਕਿਹਨੇ ਉਹ ਗਲਤੀ ਕੀਤੀ ਹੋਏ ਤਾਂ ਕਿਹੜੀ ਸਜ਼ਾ ਬਣਦੀ ਹੈ ਫਾਂਸੀ ਦੇ ਦੇ ਉਹਨੂੰ ਤਾਂ ਲੈ ਉਹ ਆ ਕੇ ਬਸ ਤੀ ਪਹਿਲਾਂ ਗਲਤੀ ਦਾ ਪਤਾ ਲੱਗੇ ਉਹ ਚਲਾਉਣਾ ਨਹੀਂ ਮੋਢੇ ਤੇ ਨਾ ਦਾ ਹਾਂ ਫਾਂਸੀ ਦਾ ਫੇਰ ਉਹਨੂੰ ਜੇ ਗਲਤੀ ਜਦਾਂ ਹਾਂ ਸੱਤ ਸਹੀ ਹੈ ਕੋ ਮੈਂ ਕਿਉਂ ਦੇ ਐਕਸ਼ਨ ਫਾਂਸੀ ਦੇ ਦੇ ਉਹਨੂੰ ਤਾਂ ਲੈ ਕਿਵੇਂ ਫਾਂਸੀ ਪਹਿਲਾਂ ਗਲਤੀ ਦਾ ਪਤਾ ਲੱਗੇ ਬਾਪੂ ਬਾਤ ਚ ਹੋਣੀ ਐ ਕਿਉਂਕਿ ਜੋ ਮੈਂ ਬੋਲੀ ਉਹ ਤੁਸਾਂ ਕਹਿ ਚਲੇ ਜਾਓ ਐ ਚਲੇ ਖਾਂਸੀ ਦੇ ਦੇ ਉਹਨੂੰ ਤਾਂ ਮੈਂ ਕਿਵੇਂ ਫਾਂਸੀ ਉਹ ਪਹਿਲਾਂ ਗਲਤੀ ਦਾ ਪਤਾ ਲੱਗੇ ਵੀ ਕੀ ਆ ਫੇਰ ਹੀ ਸਜ਼ਾ ਬਣੂਗੀ ਦੇਖ ਵੀ ਚੱਲ ਜਾਓ ਉਹ ਉਹ ਆਉਣੇ ਮੈਂ ਬਰਸ ਹਾਂ ਆਇਆ ਬੇਚਿਆ ਨਾ ਬੇਚਿਆ ਅੱਜ ਆ ਜੇ ਨਾ ਹੀ ਬਰੇਤੀ ਹੋ ਰਿਹਾ ਚੱਲ ਅਸੀਂ ਕਿਹਾਂ ਜੀ ਚਲ ਚਲ ਮੈਂ ਬੋਲਦਾ ਕੀ ਬੋਲਦਾ ਇੰਨੇ ਕੱਟਨੇ ਮੇਰੇ ਵਾਲੇ ਨਾਲ ਹੀ ਕੱਟ ਲੁੱਪਾ ਮਾੜਾ ਦੇਉਂ ਗੋਮੇ ਸਾਰਾ ਕੱਟਣਾ ਅੱਛਾ ਕੱਟਣਾ ਬੋਲਦੇ ਕੀ ਚਾਰਾ ਫਾਸੀ ਸੁਣ ਥੋੜੀ ਹੁੰਦੀ ਹੁੰਦੀ ਐ ਚੀਜ਼ ਕਿੱਥੋਂ ਵੀ ਕੱਟ ਐਥੋਂ ਵੀ ਕੱਟ ਕਿੱਥੇ ਉਭ ਗਏ ਸੀ ਬਣਾਣਾ ਵਾਕੀ ਤੁਹਾਡੀ ਮਰਦ ਫਾਸੀ ਦੇ ਦੇ ਉਹਨੂੰ ਤਾਂ ਲੈ ਉਹ ਐ ਕਿਵੇਂ ਫਾਸੀ ਪਹਿਲਾਂ ਗਲਤੀ ਦਾ ਪਤਾ ਲੱਗੇ ਫੇਰ ਹੀ ਸਜ਼ਾ ਪਤਾ ਲੱਗੂਗੀ ਉਹਦੀ ਤੇ ਜੁਰਮ ਦੇ ਹਿਸਾਬ ਨਾਲ ਹੀ ਸਜ਼ਾ ਦਿੱਤੀ ਜਾਊ ਆਏ ਕਿਵੇਂ ਸਰਪੰਚ ਨੇ ਸਿੱਧੀ ਫਾਂਸੀ ਦੇ ਵੱਲ ਦੇਖ ਲਾ ਮਾਂ ਕਿ ਪੈ ਮੇਰੀ ਗੱਲ ਆ ਜੀ ਪ੍ਰੇਗਰਾਵ ਰੱਖਿਆ ਕਿੱਥੇ ਤੁਸੀਂ ਨਹੀਂ ਕਹਿਣਾ ਚਾਹੁੰਦੀ ਮੈਨੂੰ ਕਿੱਥੇ ਆ ਜੀ ਮੈਂ ਇੱਥੇ ਆ ਕੇ ਕਰਦੀ ਚੰਗਾ ਜਾਂ ਮੈਂ ਜੀ ਉਹਨੇ ਮੇਰੀ ਗੱਲ ਸੁਣ ਉਹ ਉਹ ਜਨਾ ਸੀ ਉਹ ਸਿਦਲੋ ਸੁਣਨੇ ਤੇ ਦੋਨਾਂ ਦੇ ਚੱਲ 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 ਲਾ ਉਹ ਅਸੀਂ ਉਹ ਐ ਖੁੰਦਾ ਕਰੀਏ ਆਫ ਸ਼ੋਲਡਰਸ ਮੈਂ ਲਾਇਆ ਨਹੀਂ ਸੀ ਇਧਰੋਂ ਇਧਰੋਂ ਚੱਲ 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 ਵੇ ਗਿਆ ਪਰ ਫਿਰ ਉਹ ਦੁਬੀ ਚੱਲੇ ਪਰ ਤੂੰ ਆ ਕੇ ਜਿੱਦ ਕਰਦੀ ਅੱਛੀ ਸਤਿ ਸ੍ਰੀ ਅਕਾਲ ਸਰਪੰਚ ਸਾਹਿਬ ਐਂ ਕਹੀ ਜੀ ਬਿਜਲੀ ਚਾਹੇ ਕੋਈ ਡਾਇਲੌਗ ਹੋਵੇ ਚਾਹੇ ਨਾ ਕਿਉਂ ਦੇ ਬਈ ਐਦਾ ਕਿਉਂ ਆ ਚੱਲ ਤੂੰ ਤਾਂ ਹੁਣੀ ਕਹੀ ਯਾਨੀ ਸਰਪੰਚਣੀ ਐ ਗੱਲ ਗੱਲ ਪੂਰੀ ਕਰ ਮੈਨੂੰ ਆਪਦਾ ਡਾਇਲੌਗ ਹੀ ਪੂਰਾ ਦੇ ਗੱਲ ਆ ਕੁ ਸਰਪੰਚਾ ਪੂਰਾ ਚੱਲ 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 ਜੇ ਮੇਰੀ ਤਬੀਅਤ ਤਾਂ ਠੀਕ ਨਹੀਂ ਸੀ ਪਰ ਸਰ ਦਾ ਫੋਨ ਆਇਆ ਫਿਰ ਮੈਂ ਨਾ ਨਹੀਂ ਕਰ ਸਕੀ ਫਿਰ ਮੈਂ ਆ ਗਈ ਪਿਆਰੋ ਕੇ ਅੱਧੇ ਘੰਟੇ ਦੇ ਵਿੱਚ ਵਿੱਚ ਐਕਸਾਈਟਿਡ ਤਾਂ ਹੈਗੀਆਂ ਸੋਚ ਰਹੀਆਂ ਵੀ ਕਿਵੇਂ ਕਰੂੰਗੀ ਕਿਤਾ ਕਰੀ ਪਹਿਲਾਂ ਹੈ ਜੇ ਇੱਕ ਕੀਤਾ ਸੀ ਉਦੋਂ ਮੇਰੇ ਚ ਜਿਵੇਂ ਭੂਤ ਨਹੀਂ ਹੁੰਦੀ ਹੁੰਦੀ ਉਹ ਕੀਤਾ ਸੀ ਪਰ ਬਾਬੇ ਆ ਨਹੀਂ ਕੀਤਾ ਸੀ ਮੇਰੇ ਚ ਭੂਤ ਆਈ ਹੋਈ ਸੀ ਬਾਬੇ ਦਾ ਬਾਬਾ ਹੋ ਗਿਆ ਬਸ ਥੈਂਕ ਯੂ ਹੋਰ ਕੀ ਕਰੀ ਨੀਗਾ ਮਾਰੀ ਹੋਰ ਕੀਤੇ ਹਾਂ ਸਿਨ ਕਰੀ ਨਾ ਸੋ ਕੰਮ ਹੁੰਦਾ ਬੁੜੀਆਂ ਤੋਂ ਨਾਲ ਚੱਲ ਮੇਰੇ ਤੇ ਫਿਰ ਬੁੜੀਆਂ ਦਾ ਕੰਮ ਬੰਦੇ ਨੇ ਕੀ ਕਰਨਾ ਮੈਂ ਤੈਨੂੰ ਮੈਂ ਇਹ ਕਹਿਣੀ ਆ ਵੀ ਆਪਣੇ ਨਾ ਘਰ ਦਾ ਲਾਜਾ ਕਰਾ ਲੈਣੇ ਆਪਣੇ ਘਰੇ ਨਾજર ਵਾਲੀ ਲੱਗਦੀ ਆ ਵੀ ਤੇਰੇ ਤੇ ਲੋਕ ਵਾਲੇ ਲੱਗਦੇ ਨੇਗੇ ਵੀ ਨਾ ਆਪਾਂ ਤੇਰਾ ਇੰਜ ਕਰ ਦੂੰ ਚੰਗਾ ਜੀ ਹਾਂ ਹੈ ਵੀ ਆਪਾਂ ਤੇਰਾ ਵੀ ਆਪਾਂ ਨਾ ਤੇ ਆਪਣੇ ਘਰ ਦਾ ਲਾਜ ਕਰਾ ਲੈਣੇ ਆ ਵੀ ਹਨਾ ਵੀ ਲੋਕਾਂ ਦਾ ਦੰਦਾ ਰਹਿੰਦਾ ਆਪਣੇ ਤੇ ਤੇ ਫਿਰ ਲੋਕਾਂ ਦਾ ਦੰਦਾ ਰਹਿੰਦਾ ਮੁੱਛਾ ਤਾਂ ਤਾਂ ਕਰੀਏ ਤੂੰ ਇਹ ਖੜੀ ਰਹਿਣੀ ਜ਼ਰੂਰੀ ਮੈਂ ਕਹ ਤੂੰ ਵੀ ਨਹੀਂ ਸਿਆਣੇ ਕੋਲੇ ਜਾਣਾ ਆਪਾਂ ਹਾਂ अच्छा। ਕਿਹਦੇ ਕੋਲ ਜਾਣਾ? ਸਿਆਣੇ ਕੋਲ। ਸਿਆਣੀ ਕਿਹਦੀ? ਨਾ ਆ ਕੇ ਸਿਆਣੀ ਕੋਲ। ਸਿਆਣੀ ਸਿਆਣੀ ਕੋਲੇ ਜਾਣਾ ਆਪਾਂ। ਸਿਆਣੀ ਕੋਲੇ। ਹਾਂ ਪੁੱਛਾ ਦਿੰਦੀ। ਤੇ ਤੂੰ ਕੰਮ ਨਹੀਂ? ਨਾ ਮੈਂ ਕਿਹਾ ਤੂੰ ਕੰਮ ਨਹੀਂ ਆ। ਤੇ ਉਹ ਸਿਆਣੀ ਨਹੀਂ। ਹਾਂ ਜਿਸ ਚ ਬਾਬਾ ਆਉਂਦਾ ਐ ਉਹ ਸਿਆਣੀ। ਉਹਦੇ ਵਿੱਚੋਂ ਦਾ ਬਾਬਾ? ਹਾਂ ਉਹਦੇ ਵਿੱਚ ਆਉਂਦਾ। ਵੱਡੀ ਹੁਣ। ਅੱਛਾ ਚਲੋ ਕਰੀਏ ਚੱਲ। ਕੋਈ ਕਿੱਥੇ ਕਰੋਗੇ? ਇੱਥੇ। ਉਧਰੋਂ ਆਈ ਜਾਂਦੀ ਆ ਬੱਸ ਮੱਚਾ ਇੱਥੋਂ ਤੁਰ ਕੇ ਚੱਲਦੀ ਹੁਣ ਇਹਦਾ ਕਹੀ ਘੱਟ ਦਵਾਰੇ ਲਾ ਲੋ ਫਲਾਣਾ ਲਾ ਲੋ ਤੇਰੇ ਕੋਲ ਅਜੇ ਟਾਈਮ ਬਹੁਤ ਘੱਟ ਹੈ ਚੱਲ ਉਧਰੋਂ ਆ ਚਲੋ ਪੰਜ ਸੀਨਰ ਪੰਜ ਸੀਨ ਤੋਂ ਤੋ ਉਹ ਕਿੱਥੇ ਕਹਿੰਗਾ ਵੀ ਹੁਣ ਮੈਂ ਜਾਂਦਾ ਵੀ ਨਹੀਂ ਕਿੱਥੇ ਮੈਂ ਮੂਰੀ ਵੇ ਜਾ ਨਾ ਥੱਲੇ ਵੇ ਜਾ ਉੱਤਮ ਗੱਡੀ ਲੈ ਗੱਡੀ ਈ ਹੈ ਧੱਲੇ ਆ ਜਾ ਉੱਤੇ ਬਹਿ ਜਾ ਉਹ ਗੱਡੀ ਕੰਮ ਹੁੰਦਾ ਲੀਆਂ ਨਹੀਂ ਬਹਿ ਇਹ ਤਾਂ ਮੇਰੀ ਬਾਤ ਆ ਪਹਿਲੇ ਲਲਕਾਰ ਨਾਲ ਮੈਂ ਡਰ ਗਈ ਐ ਮੈਂ ਲਲਕਾਰ ਨਾਲ ਮੈਂ ਡਰ ਗਈ ਤੂੰ ਤੂੰ ਦੂਜੇ ਲਲਕਾਰ ਤੂੰ ਤੂੰ ਹੀ ਚੀਜ਼ ਕਹਿਣਾ ਇਹ ਜੇ ਲਲਕਾਰ ਮੈਂ ਹਾਂ ਚੱਲ ਚੱਲ ਗਾਉਂਦਾ ਦੂਜੇ ਲਲਕਾਰ ਨਾਲ ਮੈਂ ਨਾ ਆਪਾਂ ਥੋੜਾ ਖਵਲੀਆਂ ਨੇ ਬਹਿਲ ਖੱਟਣ ਦੂਜਾ ਕੰਮ ਬੋਤਲਾਂ ਦੇ ਪੱਟਣੇ ਹਾਂ ਕਿਹਜਾ ਕੰਮ ਲੈਣੀ ਆਪਾਂ ਮੁੱਲੇ ਦੀ ਲੈਣੀ ਇਹੀ ਹੈ ਇਹਹੀ ਹੈ ਤੇ ਜਗ ਮਲੇਣਾ ਅੱਛਾ ਜਿਹੜਾ ਪਹਿਲਾਂ ਗਾਇਆ ਲਿਆ ਪਹਿਲਾਂ ਤਾਂ ਫਿਰ ਇਹ ਸੀ ਜਾਈ ਦੇ ਵਾਲਾ ਸੀਗਾ ਜਰ ਕੋਲ ਇਹਦੇ ਕੋਲ ਇਹ ਲੈ ਲ ਲਾ ਹਾਂ ਪਹਿਲੇ ਦਰਗੀ ਨਾਲ ਮੈਂ ਡਰਗੀ ਜੇ ਮਰੇਗਾ ਜੇ ਵੀ ਇਸਨੇ ਉਹ ਮਾ ਮਰਾ ਭਾਈ ਆ ਸਾਡੇ ਹੈ ਗਿਆ ਮੈਡਮ ਕਿ ਤਾ ਸਰ ਮਾ ਆਹ ਹੋ ਸੁੱਚੀ ਯਾਰਾ ਸੇ ਤੇ ਕਰੀ ਗਰਾ ਛੋੜ ਚੱਕਰ ਆ ਗਿਆ ਮੈਨੂੰ ਹੁਣ ਦੁਬਾਰੇ ਆਈ ਫਿਰ ਕਿਹਾ ਕਿ ਨਾ ਬਾਲ ਲੋਟ ਕਰਕੇ ਦੁਆਰੇ ਵੱਲ ਜਿਹੜੀ ਜਨਾਨੀ ਆਪਦੇ ਘਰ ਉਤੋਂ ਦੀ ਕਣ ਪਾ ਕੇ ਆਈ ਆ ਦੁਖੀ ਆ ਤੇ ਖੜੀ ਹੋ ਜਾ ਸੁਣਿਆ ਨਹੀਂ ਕਿ ਫਿਰ ਮੈਂ ਆ ਪਠਾ ਪਰ ਪਰ ਇਹ ਇੱਕ ਇਹ ਹੋਊਗੀ ਵੀ ਮੈਨੂੰ ਆਈ ਸੀ ਵੀ ਹੋਰ ਹੋਊਗਾ ਪਰ ਬਾਬਾ ਤਾਂ ਜਾਣੀ ਜਾਣ ਹੈ ਹਾਂ ਜੋ ਵੀ ਕੁਝ ਵੀ ਕਹਦੇ ਉਹ ਤਾਂ ਤੇ ਫਿਰ ਇਹਦੂ ਬਾਹਰ ਤੂੰ ਕਹਿਣਾ ਵੀ ਇਹ ਕੁਝ ਵੀ ਤੰਗ ਕਿਉਂ ਤੂੰ ਆਪਦੇ ਸਾਹਮਣੇ ਕਹਿ ਸਕਦੀ ਆ ਵੀ ਐ ਤੰਗ ਕਰਦਾ ਦਾਰੂ ਪੀਣੇ ਲਈ ਕੁਝ ਵੀ 나 ਕੋ ਘਰੇ ਪੈਸਾ ਦਿੰਦਾ ਇਹ ਉਹ ਫਲਾਣਾ ਟੈਂਕਾ ਇਹ ਉਹ ਦਰਪੇ ਗਈ ਉਹ ਪੁੱਛੂਈ ਦੱਸੂਗੀ ਉਹ ਗੱਲਾਂ ਸਾਰੀਆਂ ਫਿਰ ਬਾਬੇ ਦਾ ਆਪ ਦਾ ਹਦਿਆ ਹਾਂ ਕੁੱਟਦਾ ਨਾ ਹਾਂ ਸ਼ਰਾਬ ਵੀ ਪੀਂਦਾ ਇਹ ਫਿਰ ਇਹ ਕਿਉਂ ਦੱਸੂ ਮੈਂ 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 ਇਹ ਵੀ ਦੱਸੂ ਘਰ ਨੂੰ ਖਰਚਾ ਇਹ ਤਾਂ ਦੱਸੀ ਜਾਂਦੀ ਐ ਉਹ ਦੱਸ ਨਹੀਂ ਨਹੀਂ ਬਾਬਾ ਜੀ ਦੱਸਦੇ ਹੁੰਦੇ ਆ ਉਹ ਪਰੇਸ਼ਾਨ ਕਰਦਾ ਤੈਨੂੰ दारू ਪੀ ਕੇ ਕੁੱਟਦਾ ਹਾਂ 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 ਬਾਬਾ ਜੀ ਹਾਂ ਹਾਂ ਕੁਝ ਤਾਂ ਜਾਣੀ ਜਾਣ ਬਾਬਾ ਜੀ ਗੱਲਾਂ ਦੇ ਵਿੱਚ ਦੀ ਪੁੱਛਦੇ ਤਾਂ ਪਹਿਲਾਂ ਬਾਬੇ ਸਾਮੀ ਗੱਲ ਪੁੱਛ ਲੈਂਦਾ ਉਸ ਤੋਂ ਬਾਅਦ ਨਾਲ ਲਾਉਂਦੇ ਹੁੰਦੇ ਨੇ ਆਹੋ ਫਿਰ ਮੈਂ ਦੱਸੂਗੀ ਤਾਂ ਉਹ ਬਾਬੇ ਉਹ ਫਿਰ ਸਮਝਿਆ ਨਹੀਂ ਤੂੰ ਕਹਾਣੀ ਨਹੀਂ ਸਮਝਿਆ ਕਦਾਦਾ ਪਹਿਲੇ ਯੂਥੋ ਕਰ ਲੈਂਦੇ ਤੇਰਾ ਕੀ ਆ ਗੋ ਕਟ ਕਟ ਖਰਚ ਕਰ ਦੇ ਖਰਚ ਤੂੰ ਨਾ ਜੀ ਇਹਨੂੰ ਇਹਨੂੰ ਛੁਟਾੜ ਕੇ ਖੜਾ ਪਰ ਮੇਰਾ ਬਾਤ ਮੇਰੇ ਦਦਾ ਇੰਡੋ ਹੋਣਾ ਓਏ ਨਹੀਂ ਮੈਂ ਤਾਂ ਸਰਪੰਚਾਂ ਤੂੰ ਵੀ ਦੁੱਖ ਲੈ ਕੇ ਆਇਆ ਮੈਨੂੰ ਨਹੀਂ ਪਤਾ ਇਹਨੂੰ ਪਤਾ ਚੱਲ ਇੱਧਰ ਲਾ ਇਹ ਕਹਿੰਦੇ ਤੂੰ ਕੀ ਲੈ ਕੇ ਆਇਆ ਉਹਨੂੰ ਉਠਾ ਮੈਂ ਤਾਂ ਘਮਾਉਣਾ ਤੈਨੂੰ ਮੈਨੂੰ ਨਹੀਂ ਪਤਾ ਇਹਨੂੰ ਪਤਾ ਨਾ ਨਾ ਉਹਨੂੰ ਉਹਨੂੰ ਠਾ ਦੁਬਾਰੇ ਪਲਾਉਣਾ ਆ ਕੱਕੀ ਆਹ ਸਹੀ ਆ ਨੂੰ ਕਹਿਵੇਂ ਬੱਗਰ ਨੂੰ ਤੇ ਹੋਰ ਸਹੀ ਹਥਾ ਉਹ ਆ ਗਿਆ ਯਾਰ ਬਾਬਾ ਹੀ ਆ ਹਾਂ ਮੈਂ ਉਹ ਵੀ ਕਹਿਣਾ ਮੈਂ ਤਾਂ ਵੀ ਬੜਾ ਜਾਨੀ ਹੈ ਤਾਂ ਜਨ ਮੈਂ ਮੜਾ ਤੁਸੀਂ ਚੱਕ ਕੇ ਰੱਖੋ ਨਾ ਲੈ ਲਓ ਕਲੱਚ ਆਉਣਾ ਮਗੇ ਜਨਾਨੀ ਕਿੰਨੀ ਸੋਹਣੀ ਹੈ ਨਾ ਵੇ ਪਾਪ ਕਿਉਂ ਖੱਟੀ ਹੈ ਛੱਡ ਦੇ ਭਾਈ ਦੇਖਣ ਨੂੰ ਜਨਾਨੀ ਅੰਦਰ ਬਾਬਾ ਚਲ ਦਵਾਰੇ ਗਈ ਦਵਾਰੇ ਗਈ ਹੋਤੀ ਕਿੰਨੀ ਅੜੀ ਗਰੀ ਮੈਨੂੰ ਇਹਨਾਂ ਦਵਾਰ ਮੈਂ ਤੂੰ ਕਿਉਂ ਉੱਠਿਆ ਤੂੰ ਨਹੀਂ ਖੜਾ ਹੋਣਾ ਸੀ ਤੂੰ ਨਹੀਂ ਸਿੱਖਣਾ ਹੋਣਾ ਹਾਂ ਹਾਂ ਓਏ ਆ ਆ ਦਵਾਰੇ ਆ ਹੁਣ ਇਹੀ ਸੀ ਦਵਾਰੇ ਲੈਣਾ ਦਵਾਰੇ ਕਹਿ ਦਿੰਦੇਗਾ ਇੰਦਰ ਲੈ ਲੈਂਦੇ ਆ ਨਾ ਕਲੋਸ ਤਾਂ ਹੋ ਗਿਆ ਕੋਈ ਹੋ ਗਿਆ ਇਹਦਾ ਮੈਂ ਮੈਂ ਦਵਾਰ ਖੋਲਿਆ ਪਹਿਲਾਂ ਉੱਠ ਕੇ ਆ ਕੇ ਚੱਲ ਪਹਿਲੀ ਵਾਰ ਮੈਂ ਐਸਾ ਨਹੀਂ ਹੋਈ ਮਰੀ ਆਸ ਨਹੀਂ ਮਾਹੀ ਦਾ ਨਬ ਤੇਰੇ ਨਾਲ ਇੱਥੇ ਨਾਲ ਆਂਦੀ ਐ ਅੱਛਾ ਮੱਗਰ ਦਾ ਟਾਂਗਾ ਮੇਲੂ ਲਾਲਾ ਮੱਗਰੀ ਚੱਲ ਤੁਸੀਂ ਖੜ ਜਦੋਂ ਇਹ ਖੜੇ ਹੋ ਜਾਣਗੇ ਬਿਠਾ ਲੈਣਗੇ ਫਿਰ ਮੈਂ ਨਾ ਤੁਸੀਂ ਨਾ ਮੈਂ ਮੈਂ ਰਿਪਲਾਈ ਕਰਾਂਗੇ ਤੁਹਾਡੇ ਨਾਲ ਮੈਂ ਰਿਪਲਾਈ ਕਰ ਜਦੋਂ ਮੈਂ ਤੈਨੂੰ ਬੁਲਾਇਆ ਪਾਕ ਦਾ ਰੰਗ ਦੋ ਚਲੋ ਐਕਸ਼ਨ ਸੂਟ ਕਹਿ ਦੇ ਸੂਟ ਐਕਸ਼ਨ ਆ ਜਿਹੜਾ ਭਾਈ ਆਬਦ ਮਤਲਬ ਵਾਰੀ ਚੱਲ ਚੱਲ ਛੱਡ ਜਾ ਛੱਡ ਜਾ ਛੱਡ ਜਾ ਇਹ ਤੂੰ ਹੱਸਦਾ ਯਾਰ ਆਪੇ ਪਤਾ ਕੱਭ ਜਾਂਦਾ ਚੱਲ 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 ਦਿਨ ਚੜ੍ਹਦਾ ਹਾਏ ਓ ਮੈਂ ਤੈਨੂੰ ਹਾਂ ਹਾਂ ਸਰਬੰਤੇ ਨੂੰ ਮੈਂ ਹਾਂ ਨਾ ਲਾਟੋ ਦੇ ਜਿਲਾ ਲਾਟੋ ਦੇ ਮੈਂ ਉਰੇ ਦਾ ਟਿਕ ਜਾ ਇੱਕ ਫੇਰ ਬਾਬਾ ਨੇ ਨਹੀਂ ਹਰ ਚੱਲ ਜਨਾਨੀ ਦੇਖ ਕੇ ਤਾਂ ਇੰਨਾ ਹੋ ਜਾਂਦਾ ਮਗਰ ਬਾਕੀ ਬਾਬੇ ਜਾਣੀ ਜਾਣਾ ਯਕੀਨ ਆ ਗਿਆ ਮੈਨੂੰ ਨਾ ਨਾ ਬਚਾਲੇ ਜੀ ਆ ਨਹੀਂ ਖੜ ਦੇ ਚਲ ਦਵਾਰੇ ਦਵਾਰੇ ਫੇਰ ਚਲ ਲਾਸਟ ਲਾਸਟ ਨਹੀਂ ਮੇਰਾ ਫੋਨ ਸੀਗਾ ਚਲ ਹੁਣ ਹੁਣ ਚਲ ਚਲ ਤੇਰਾ ਨਾਂ ਇਧਰ ਕੋਲੋਈ ਨਾ ਜੀ ਛੰਮਸਾ ਕੰਟਰੋਲ ਕੀਤਾ ਦਵਾਰੇ ਫੇਰ ਸਿੱਟ ਲੈ ਬਾਬੇ ਦੇ ਵੀ ਨਹੀਂ ਡਿੱਗਦੀ ਨਹੀਂ ਐਸੇ ਆਪ ਜੀ ਖੜ ਜਾ ਤਕਾਣਾ ਮਰੀ ਆ ਬੈਠੇ ਰਹਿ ਜੂ ਹਾਂ ਕਹਦੇ ਵਧੀਆ ਹੱਸਣਾ ਕਹਦੇ ਬਾਬੇ ਦੇ ਡਿੱਗਦਾ ਨਾ ਤੂੰ ਆਇਆ ਤਰ ਤੱਕ ਆ ਰਿਹਾ ਬਾਬਾ ਇਹ ਤਾਨੂੰ ਬਾਬਾ ਜੀ ਫਿਰ ਮਗਰ ਆ ਚੱਲ ਚੱਲ ਜਲ ਸੁਣ ਤੇ ਚੱਲ ਬਣ ਗਿਆ ਬਣ ਗਿਆ ਉਹ ਮਾਰੂ ਉਹ ਆ ਮਾਰੂ ਧੱਕਾ ਮਾਰ ਠੀਕ ਆ ਮਾਰੂ ਚੱਲ ਰੈਡੀ ਚਲੋ ਚਲੋ ਐਕਸ਼ਨ ਕਿੰਨੇ ਟੰਬਾ ਤਾਂ ਕਰੋ ਜੁੜੀਆਂ ਮੈਂ ਓਏ ਹੌਲੀ ਪੁਲਿਸ ਸਰਪੰਚਣੀ ਇਹਨੂੰ ਨਹੀਂ ਨਾ ਜਨਾਨੀ ਤੋੜੀ ਤੇ ਮਰਨੇ ਆ ਇਧਰ ਤਾਨੂੰ ਬਾਬਾ ਜੀ ਤਾ ਆ ਕਿਹੜਾ ਹਾਂ ਜੀ ਚਲੋ ਚਲੋ ਹਲਦੀ ਆ ਚਲਨੀ 3 ਬਸ ਹੋ ਗਿਆ ਡਿਗੀਆ ਤਾਂ ਚਲ ਠੀਕ ਆ ਓਕੇ ਓਕੇ ਚਲੋ ਚਲੋ ਚਲ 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 ਬਾਈ ਚਲ ਚਲ ਗਰ ਖਿਡੇ ਸੋੜਿਆ ਬਾਈ ਕਰਕੇ ਬਾਬਾ ਜੀ ਆਏਗੇ ਰਹਿ ਗਏ ਥੰਨ ਚਲੋ ਚਲ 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 ਬਾਈ ਚੱਲ ਬਾਬਾ ਜੀ ਹਾਏ ਪਰ ਆਵਣਾ ਬਈ ਬਸ ਦਾ ਟਾਈਮ ਰਹੂਗਾ ਜਾਣਦਾ ਸਾਰਾ ਹੋਰ ਥੇਲੀ ਨਹੀਂ ਜਾਂਦੀ ਚੱਲ ਆ ਇਧਰ ਲਾਲਾ ਕੋਈ ਇਧਰ ਨਹੀਂ ਬਹਿ ਜਾ ਮੈਂ ਫੇਰ ਵਧੀਆ ਰਾ ਦੱਸਿਆ ਕਿਉਂ ਉਹ ਮੈਂ ਤੇਰੇ ਮੂੰਹ ਵਿੱਚ ਦੇਖਿਆ ਸੀ ਚੱਲ ਦਵਾਰੇ ਗਏ ਕਿਆ ਨਾ ਖਰਚ ਕੇ ਐ ਕਿ ਜਨਾ ਨੀਨੇ ਚੱਕਰ ਮੇਰੀ ਗੱਲ ਸੁਣ ਲੈ ਪਾਪਾ ਮੇਰੇ ਕੋਲ ਤਾਂ ਇੱਕ ਹੈ ਉਹ ਵੀ ਆ ਘੜੀ ਆ ਭੱਜਦਾ ਝੂਠ ਨਾ ਬੋਲ ਬਾਬਾ ਜਾਣੀ ਜਾਣ ਹੈ ਕਿਆ ਤੇਰਾ ਦੂਜਾ ਵਿਆਹ ਹੋਇਆ ਨਾ ਆ ਜਾ ਇੱਥੇ ਚੜਾ ਬਾਬਾ ਇਹ ਕਦੋਂ ਹੋਇਆ ਪਿਛਲੇ ਸਾਲ ਵਰਤ ਤਾਂ ਸਿੰਦਰ ਰੱਖ ਤੇ ਹੀ ਹੈਗਾ ਮੈਂ ਪਿਛਲੇ ਸਾਲ ਹੁਣ ਇਸ ਟਾਈਮ ਉਹ ਪੈ ਕੇ ਬੈਠੀ ਆ ਓਏ ਕੈਮਰਾ ਚਲਾਈ ਰੱਖੀ ਦੁਨੀਆਂ ਦਾ ਦੂਜਾ ਪਿਆ ਹੋ ਉਹ ਰੋਗ ਲੱਗੂ ਸਾਨੂੰ ਮਤਲਬ ਇਥੋਂ ਮਾਰ ਕੇ ਥੱਲੇ ਕਰ ਲੂ ਜੇ ਤੂੰ ਮੰਨ ਜਾ ਉਹ ਨਾ ਲਊਗੀ بابا ਨਾ ਲੈ ਦੂ ਇੱਥੇ ਨਾ ਇੱਥੇ ਅਗਲੀ ਵਾਰੀ ਕਰਾਂਗੇ ਤੇ ਸਸਪੈਂਸ ਪਾਉਣਾ ਵੀ ਇਹ ਜਿਹੜਾ ਕਹਿੰਦਾ ਵੀ ਹੁਣ ਉਹ ਪੈ ਕੇ ਬੈਠੀ ਆ ਇਹ ਮੇਰੇ ਕੋਲ ਨਹੀਂ ਕੌੜ-ਕੌੜ ਝਾਕੀ ਜਾਊ ਮੈਂ ਉਧਰ بابا ਬੜਾ ਦੇਖੋ ਬਸ ਇੱਥੇ ਸਸਪੈਂਸ ਪਾਉਣਾ ਪੈਸੇ ਦੇ ਦੂੰਗਾ ਹਾਂ lotteria aí